Viewers, welcome back in our program. ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਬਾਰੇ ਗੱਲਬਾਤ ਕਰਾਂਗੇ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਅਸੀਂ ਹੁਣੇ ਹੀ ਅਮਰਨਾਥ ਯਾਤਰਾ ਦੀ ਗੱਲ ਕਰਕੇ ਹਟੇ ਹਾਂ ਕਿ ਕਿਵੇਂ ਚਾਲੀ ਹਜ਼ਾਰ ਤੋਂ ਜ਼ਿਆਦਾ ਸਿਕਿਉਰਿਟੀ ਵਾਲੇ ਲਾ ਕੇ, ਇਹਦੇ ਬਾਵਜੂਦ ਕਿ ਦਹਿਸ਼ਤਗਰਦ ਦੇ ਨਾਂ ਥੱਲੇ ਜੋ ਉਹਨਾਂ ਨੇ ਆਪ ਹੀ ਪ੍ਰਚਾਰਿਆ, ਹਮਲਾ ਵੀ ਹੁੰਦਾ ਹੈ, ਮਾੜਾ ਵੈਦਰ ਹੈ, ਸਟਕ ਵੀ ਹੋਏ, ਐਕਸੀਡੈਂਟ ਵੀ ਹੋ ਰਿਹਾ ਹੈ, ਫਿਰ ਵੀ ਉਹ ਕਹਿ ਰਹੇ ਨੇ ਜੀ ਜੋਸ਼ ਬਹੁਤ ਹੈ ਲੋਕਾਂ 'ਚ ਜਾਣ ਦਾ।
ਜੀ
ਔਰ ਇੱਕ ਪਾਸੇ ਕਸ਼ਮੀਰ ਵਾਦੀ 'ਚ ਅੱਗ ਲਾਈ ਹੋਈ ਹੈ ਫੌਜ ਨੇ, ਪਰ ਉਸ ਗੱਲ ਨੂੰ ਯਕੀਨੀ ਬਣਾ ਰਹੇ ਨੇ ਕਿ ਵੀ ਇਹ ਜਿਹੜਾ ਹੈ ਇਹ ਸਾਡੀ ਯਾਤਰਾ ਅਸੀਂ ਮੁਕੰਮਲ ਕਰਵਾਉਣੀ।
ਜੀ
ਦੂਸਰੇ ਪਾਸੇ ਜੇ ਅਸੀਂ ਚਾਈਨਾ ਦੇ ਨਾਲ ਜਿਹੜਾ ਇਸ ਵੇਲੇ ਸਿੱਕਮ ਸੈਕਟਰ ਪਰ ਭੂਟਾਨ ਨਾਲ ਲੱਗਦੀ ਚੀਨ ਦੀ ਸਰਹੱਦ ਡੋਕਲਾਮ ਜਿਹੜਾ ਸਟੈਂਡ ਆਫ ਚੱਲ ਰਿਹਾ ਹੈ, ਇਹਦਾ ਪਿਛੋਕੜ ਦੇਖੀਏ ਅਸੀਂ ਤੇ ਇਸ ਤੋਂ ਪਹਿਲਾਂ ਘਟਨਾ ਇਹੀ ਸੀ ਕਿ ਜੀ ਚਾਈਨਾ ਨੇ ਜਿਹੜੀ ਇਹਨਾਂ ਦੀ ਮਾਨਸਰੋਵਰ ਯਾਤਰਾ ਦੇ ਲਈ ਜਿਹੜੇ ਹਿੰਦੂ ਯਾਤਰੀ ਬੱਤੀ ਜਾਂ ਚਾਲੀ ਉਹਨਾਂ ਨੂੰ ਉਹ ਜਾਣ ਦਾ ਉਹਨਾਂ ਨੂੰ ਉਹਨਾਂ ਨੇ ਰੋਕ ਦਿੱਤਾ ਸੀ ਕਿ ਵੀ ਤੁਸੀਂ ਇਸ ਵਾਰ ਨਹੀਂ ਜਾ ਸਕਦੇ। ਸੋ ਇਹਨੂੰ ਆਧਾਰ ਬਣਾ ਕੇ ਇਹਦਾ ਜਵਾਬ ਉਹਨਾਂ ਨੇ ਇਸ ਲੈਵਲ ਦੇ ਉੱਤੇ India ਨੇ ਜਾ ਕੇ ਸਿੱਧੇ ਤੌਰ ਤੇ ਉਹਨਾਂ ਨਾਲ ਇੰਟਰਫੇਰੈਂਸ ਦਾ ਕੀਤਾ।
ਜੀ
ਔਰ ਇਸ ਇਸ਼ੂ ਨੂੰ ਕਿ ਜੀ ਇਹ ਨਥੂਲਾ ਪਾਸ ਤੋਂ ਕਿਉਂ ਨਹੀਂ ਸਾਡੇ ਯਾਤਰੀਆਂ ਨੂੰ ਜਾਣ ਦਿੱਤਾ ਜਾਂਦਾ। ਹੁਣ ਇਸ ਦੇ ਨਾਲ ਅਸੀਂ ਦੇਖਦੇ ਹਾਂ ਕਿ ਵੀ, ਔਰ ਮੈਨੂੰ ਸਰਕਾਰ ਤਾਂ ਦੁਸ਼ਮਣ ਬਾਤ ਕਰੇ ਅਨਹੋਣੀ, ਉਹ ਗੱਲ ਤਾਂ ਜੋ ਹੈ ਉਹ ਸਮਝ ਆ ਰਹੀ ਹੈ, ਲੇਕਿਨ ਮੈਨੂੰ ਹੈਰਾਨੀ ਇਸ ਗੱਲ ਦੀ ਹੈ ਕਿ ਜਿਹੜੇ ਅਸੀਂ, ਕਿਉਂਕਿ ਸਿੱਖਾਂ 'ਚ ਅੱਜ ਵੀ ਵੱਡੀ ਗਿਣਤੀ ਧਰਮੀ ਲੋਕਾਂ ਦੀ ਹੈ, ਜਿਹੜੇ ਗੁਰਦੁਆਰੇ ਜਾਣਾ, ਇਤਿਹਾਸਕ ਗੁਰਦੁਆਰਿਆਂ ਲਈ ਅਸੀਂ ਮਿਲੀਅਨਸ ਆਫ ਡਾਲਰ ਡੋਨੇਟ ਕਰਦੇ ਹਾਂ। ਫਿਰ ਅਸੀਂ ਜਦੋਂ ਆਪਣੀ ਅਰਦਾਸ, ਜਿਸ ਦਾ ਇੱਕ ਇੱਕ ਅੱਖਰ ਬੀਤੇ ਦਾ ਇਤਿਹਾਸ ਵੀ ਹੈ, ਸਾਡੇ ਭਵਿੱਖ ਦੇ ਖਾਬ ਵੀ ਨੇ, ਕੌਮ ਦਾ ਨਿਸ਼ਾਨਾ ਵੀ ਹੈ ਆਜ਼ਾਦੀ ਦਾ, ਉਸ ਵੱਲ ਜਾਈਏ ਤਾਂ ਫਿਰ ਅਸੀਂ ਇਹ ਸ਼ਬਦ ਉਸ ਦੇ ਵਿੱਚ ਜਿਹੜੇ ਨੇ ਅਲਫਾਜ਼ ਸੰਤਾਲੀ ਤੋਂ ਬਾਅਦ ਐਡ ਕੀਤੇ, ਜਿਹਦੇ ਚ ਅਸੀਂ ਅਕਾਲ ਪੁਰਖ ਤੋਂ, ਰੱਬ ਤੋਂ ਮੰਗਦੇ ਕਿ ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਤਿਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ।
ਜੀ ਪੰਥ ਨੂੰ ਵਿਛੋੜਿਆ ਗਿਆ ਹੈ, ਦਰਸ਼ਨ ਦੀਦਾਰ ਦਾ ਧਿਆਨ। ਜੀ
ਹੁਣ ਅਸੀਂ ਅਰਦਾਸ ਤਾਂ ਸ਼ਾਮਲ ਕਰ ਲਈ, ਪਰ ਜੇ ਅਸੀਂ ਸਿੱਖ ਲੀਡਰਸ਼ਿਪ ਦਾ ਇਨ ਜਨਰਲ ਔਰ ਅਕਾਲੀ ਲੀਡਰਸ਼ਿਪ ਦਾ ਇਨ ਪਾਰਟਿਕੂਲਰ ਰੋਲ ਦੇਖੀਏ ਸੰਤਾਲੀ ਤੋਂ ਬਾਅਦ, ਤੇ ਕਦੇ ਵੀ ਕਿਸੇ ਨੇ ਇਸ ਮੁੱਦੇ ਨੂੰ ਇੱਕ ਗੰਭੀਰ ਮੁੱਦਾ ਬਣਾ ਕੇ ਭਾਰਤ ਸਰਕਾਰ ਦੇ ਉੱਤੇ ਪ੍ਰੈਸ਼ਰ ਬਿਲਟ ਨਹੀਂ ਕੀਤਾ। ਹਾਲਾਂ ਸਰਸਰੀ ਜਿਹਾ ਨਹਿਰੂ ਲਿਆਕਤ ਅਲੀ ਪੈਕਟ ਹੋਇਆ ਪੰਜਾਹਵਿਆਂ ਦੇ ਵਿੱਚ, ਜਿਹਦੇ ਥੱਲੇ ਇਹ ਹੋਇਆ ਕਿ ਜੀ ਜਿਹੜੇ ਭਾਰਤ 'ਚ ਰਹਿਣ ਵਾਲੇ ਸਿੱਖ ਨੇ ਉਹਨਾਂ ਨੂੰ ਚਾਰ ਮੌਕਿਆਂ ਦੇ ਉੱਤੇ ਜਿਹੜਾ ਪਾਕਿਸਤਾਨ ਦੀ ਯਾਤਰਾ ਦਾ ਜਿਹੜਾ ਉਹ ਵੀਜ਼ੇ ਮਿਲਣਗੇ, ਪ੍ਰਬੰਧ ਹੋਏਗਾ।
ਜੀ
ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਤਿੰਨ ਹਜ਼ਾਰ ਸਿੱਖ ਆ ਸਕਦੇ ਨੇ। ਖਾਲਸਾ ਸਾਜਨਾ ਦੇ ਵਿੱਚ ਵਿਸਾਖੀ ਦੇ ਮੌਕੇ ਜਿਹੜਾ ਪੰਜਾ ਸਾਹਿਬ ਸੰਤਾਲੀ ਤੋਂ ਪਹਿਲਾਂ ਵੀ ਮਨਾਇਆ ਜਾਂਦਾ ਸੀ।
ਇੱਕ ਹਜ਼ਾਰ ਸਿੱਖ ਆ ਸਕਦੇ ਨੇ। ਪੰਜਵੇਂ ਪਾਤਸ਼ਾਹ ਦਾ ਸ਼ਹੀਦੀ ਪੁਰਬ, ਜਿੱਥੇ ਉਹਨਾਂ ਦੀ ਸ਼ਹਾਦਤ ਹੋਈ, ਡੇਰਾ ਸਾਹਿਬ ਲਾਹੌਰ, ਉੱਥੇ ਪੰਜ ਸੌ ਸਿੱਖ ਆ ਸਕਦੇ ਨੇ।
ਜੀ।
ਔਰ ਸਮਾਧ ਮਹਾਰਾਜਾ ਰਣਜੀਤ ਸਿੰਘ ਉਨੱਤੀ ਜੂਨ ਨੂੰ ਪੰਜ ਸੌ ਸਿੱਖ ਆ ਸਕਦੇ ਨੇ। ਹੁਣ ਇਸ ਦੇ ਉੱਤੇ ਪਾਕਿਸਤਾਨ ਨੇ ਹਮੇਸ਼ਾ ਹੀ ਜਿਹੜਾ ਪਹਿਰਾ ਦਿੱਤਾ, ਲੇਕਿਨ ਇਹ ਹਮੇਸ਼ਾ ਭਾਰਤ ਦੇ ਪੱਖੋਂ ਰਿਹਾ। ਉਹ ਪੈਂਹਠ ਦੀ ਇਹਨਾਂ ਨੇ ਜੰਗ ਛੇੜੀ, ਉਸ ਤੋਂ ਪਹਿਲਾਂ ਹੀ ਕਿ ਜੀ ਸਿਕਿਉਰਿਟੀ ਦੀ ਗਾਰੰਟੀ ਨਹੀਂ ਹੈ, ਜਥੇ ਬੰਦ ਕਰ ਦਿੱਤੇ, ਇਕਹੱਤਰ ਵੇਲੇ ਕਰ ਦਿੱਤੇ, ਕਾਰਗਿਲ ਵੇਲੇ ਕਰ ਦਿੱਤੇ। ਔਰ ਹੁਣ ਇੱਕ ਪਾਸੇ ਜਿੱਥੇ ਭਾਰਤ ਫੁੱਲ ਕੰਟਰੋਲ ਦੇ ਵਿੱਚ ਹੈ ਸਿਚੁਏਸ਼ਨ ਦੇ, ਔਰ ਇਸ ਪੀਰੀਅਡ ਦੇ ਵਿੱਚ ਪਾਕਿਸਤਾਨ ਦੇ ਵਿੱਚ ਮੈਂ ਸਮਝਦਾ ਵੀ ਸਾਡੀ ਅਰਦਾਸ ਨੂੰ ਸਾਡੀ ਅਕਾਲੀ ਲੀਡਰਸ਼ਿਪ ਤਾਂ ਦੂਜੇ ਨੇ ਤਾਂ ਕੀ ਲਾਗੂ ਕਰਨ ਦੇ ਲਈ ਐਕਸ਼ਨ ਕਰਨਾ ਸੀ ਜਾਂ ਕੋਈ ਐਕਟੀਵਿਟੀ ਕਰਨੀ ਸੀ ਜਾਂ ਭਾਰਤ ਸਰਕਾਰ ਨੇ, ਲੇਕਿਨ ਇਹ ਬਾਹਰ ਬੈਠੇ ਸਿੱਖਾਂ ਦੀ ਬਦੌਲਤ ਔਰ ਪਾਕਿਸਤਾਨ ਦੇ ਵਿੱਚ ਮੈਂ ਸਮਝਦਾ ਵੀ ਵੈਲ ਮੀਨਿੰਗ ਲੋਕ ਜਿਹੜੇ ਐਡਮਿਨਿਸਟ੍ਰੇਸ਼ਨ ਦੇ ਵਿੱਚ ਆਏ, ਉਹਦੀ ਬਦੌਲਤ ਸੀ ਕਿ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਦੇ ਵਿੱਚ ਆਈ।
ਜੀ
ਔਰ ਉਸ ਦੇ ਨਾਲ ਜਿਹੜਾ ਹੈ, ਔਰ ਉੱਨੀ ਸੌ ਚੁਰਾਸੀ ਤੋਂ ਬਾਅਦ ਜ਼ਾਹਰ ਹੈ ਸਿੱਖ ਫੈਕਟਰ ਦੀ ਇੰਪੋਰਟੈਂਸ ਵੀ ਉਸ ਖਿੱਤੇ ਦੇ ਵਿੱਚ ਵਧੀ। ਔਰ ਬੇਸ਼ੱਕ ਪਾਕਿਸਤਾਨ ਦੇ ਲਾਅ ਮੇਕਰਸ ਨੇ ਜਾਂ ਓਪੀਨੀਅਨ ਮੇਕਰਸ ਨੇ ਕੁਝ ਦੇਰ ਦਾ ਉਹਨੂੰ ਇਗਨੋਰ ਹੀ ਕੀਤਾ, ਪਰ ਫਿਰ ਜ਼ਿਆਉਲ ਹੱਕ ਦੇ ਜ਼ਮਾਨੇ 'ਚ ਇਹ ਸ਼ੁਰੂ ਹੋ ਗਿਆ ਕਿ ਵੀ ਜਿਹੜਾ ਜਥਾ ਆਉਂਦਾ ਸੀ ਉਹਦਾ ਸਵਾਗਤ ਵੀ ਹੁੰਦਾ ਸੀ, ਉਹਨੂੰ ਇੱਕ ਵੇਲੇ ਚਾਹ ਦੇ ਉੱਤੇ ਪ੍ਰੈਜ਼ੀਡੈਂਟ ਦੇ ਨਾਲ ਮਿਲਣੀ ਦੇ ਤੌਰ ਤੇ ਵੀ ਸੱਦਿਆ ਜਾਂਦਾ ਸੀ।
ਜੀ।
ਸੋ ਉਹਦੇ ਨਾਲ ਸ਼ੁਰੂਆਤ ਹੋਈ, ਉੱਨੀ ਸੌ ਅਠਾਨਵੇਂ ਤੱਕ ਪਹੁੰਚਦੇ ਆ ਫਿਰ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ 'ਚ ਆਈ। ਔਰ ਉਸ ਤੋਂ ਬਾਅਦ ਜਿੰਨਾ ਲਿਬਰਲੀ ਪਾਕਿਸਤਾਨ ਨੇ ਔਰ ਡਾਇਸਪੋਰਾ ਸਿੱਖਾਂ ਨਾਲ ਉਹਨਾਂ ਦਾ ਟਰਸਟ ਵੀ ਸੀ, ਭਾਰਤੀ ਸਿੱਖ ਤਾਂ ਜਿਹੜੇ ਨੇ ਉਹ ਹਕੂਮਤ ਦੇ ਦਬਾਅ ਥੱਲੇ ਇੰਨੇ ਕੁ ਨੇ ਕਿ ਉਹ ਜਦੋਂ ਵਾਹਗਾ ਦੇ ਇਸ ਪਾਰ ਹੁੰਦੇ ਨੇ ਗੱਲ ਹੋਰ ਕਰਦੇ ਨੇ, ਵਾਹਗਾ ਟੱਪ ਕੇ ਪਾਕਿਸਤਾਨ 'ਚ ਜਾਂਦੇ ਨੇ, ਉੱਥੇ ਜੋ ਉਹਨਾਂ ਦੀ ਖੁੱਲ੍ਹ ਦਿਲੀ ਹੈ ਜਾਂ ਜਿੰਨਾ welcome ਹੈ ਉਹਨੂੰ ਐਪਰੀਸ਼ੀਏਟ ਕਰਦੇ ਨੇ।
ਜੀ।
ਪਰ ਉਹੀ ਗੱਲ ਤੁਸੀਂ ਜਦੋਂ ਵਾਹਗਾ ਪਾਰ ਜਾ ਕੇ ਇੰਟਰਵਿਊ ਦੇ ਰਹੇ ਹੁੰਦੇ ਨੇ ਜਾਂ ਮੀਡੀਆ ਨੇ ਵੀ ਉਹਨਾਂ ਦਾ ਕੁਛ ਦਾ ਕੁਛ ਬਣਾਇਆ ਹੁੰਦਾ, ਤੇ ਉਹ ਸੋ ਉਹ ਤਾਂ ਜਿਹਨੂੰ ਕਹਿੰਦੇ ਨੇ ਕਿ ਡਬਲ ਲਾਈਫ ਜੀਣਾ, ਉਹ ਤਾਂ ਡਬਲ ਲਾਈਫ ਜੀਂਦੇ ਨੇ। ਉਹਨਾਂ ਦੇ ਅੰਦਰ ਹੋਰ ਹੈ, ਜਿਹਨੂੰ ਉਹ ਗੁਰੂ ਸਾਹਿਬ ਨੇ ਗੁਲਾਮੀ ਦੀ ਨਿਸ਼ਾਨੀ ਫਰਮਾਇਆ ਸੀ ਕਿ ਅੰਤਰ ਪੂਜਾ ਪੜ੍ਹੇ ਕਤੇਬਾਂ ਸੰਜਮ ਤੁਰਕਾਂ ਭਾਈ, ਕਿ ਭਾਈ ਤੁਹਾਡੇ ਅੰਦਰ ਪੂਜਾ ਬੜੀ ਹੋਈ ਹੈ, ਬਾਹਰ ਤੁਸੀਂ ਕਤੇਬ ਪੜ੍ਹਦੇ ਹੋ ਖੁਸ਼ ਕਰਨ ਦੇ ਲਈ ਵੀ ਤੁਹਾਨੂੰ ਤਾਂ ਕਿ ਤੁਸੀਂ ਮਹਿਫੂਜ਼ ਰਹੋ ਔਰ ਤੁਹਾਨੂੰ ਜਿਹੜਾ ਉਹਨਾਂ ਦੀ ਜਿਹੜੀ ਹੈ ਰੋਟੀ ਰੋਜ਼ੀ ਤੁਹਾਡੀ ਉੱਥੇ ਜੁੜੀ ਹੋਈ ਹੈ।
ਜੀ।
ਸੋ ਕੁੱਲ ਮਿਲਾ ਕੇ ਇਹ ਵਰਤਾਰਾ ਜਿਹੜਾ, ਇਹਦੇ ਬਾਵਜੂਦ ਡਾਇਸਪੋਰਾ ਸਿੱਖਾਂ ਦੇ ਜਿਹੜੀ ਯਤਨਾਂ ਨਾਲ ਪਾਕਿਸਤਾਨ ਵੱਲੋਂ ਕੋਈ ਪਾਬੰਦੀ ਨਹੀਂ, ਔਰ ਰਾਦਰ ਇਹਨਾਂ ਜਥਿਆਂ 'ਚ ਹੁਣ ਗੁਰੂ ਨਾਨਕ ਸਾਹਿਬ ਦੇ ਜੋਤੀ ਜੋਤ ਸਮਾਣ ਦੇ ਮੌਕੇ ਕਰਤਾਰਪੁਰ ਸਾਹਿਬ ਵੀ ਉਹ ਲੋਕ ਉਹ ਕਹਿੰਦੇ ਜਦੋਂ ਮਰਜ਼ੀ ਆ ਜਾਓ, ਸਾਲ 'ਚ ਤੁਸੀਂ ਜਿੰਨੀ ਵਾਰੀ ਮਰਜ਼ੀ ਇਨ ਏ ਗਰੁੱਪ ਆ ਜਾਓ, ਬਾਹਰਲੇ ਤਾਂ ਜਾਂਦੇ ਹੀ ਰਹਿੰਦੇ ਨੇ ਹੁਣ।
ਜੀ।
ਔਰ ਇੱਕ ਤੋਂ ਬਾਅਦ ਇੱਕ ਗੁਰਦੁਆਰਾ ਸਾਹਿਬ ਉਹਨਾਂ ਨੇ ਰੈਨੋਵੇਟ ਕਰਕੇ ਉਸ ਨੂੰ ਸਿੱਖਾਂ ਦੇ ਹਵਾਲੇ ਕੀਤਾ ਹੈ। ਗੁਰਦੁਆਰਾ ਸੱਚਾ ਸੌਦਾ ਵੀ ਦੀਦਾਰ ਲਈ ਹੈ, ਕਰਤਾਰਪੁਰ ਸਾਹਿਬ ਵੀ ਹੈ, ਰੋੜੀ ਸਾਹਿਬ ਵੀ ਹੈ ਔਰ ਹੋਰ ਵੀ ਅੱਗੋਂ ਚੱਲ ਰਹੇ। ਸੋ ਕੁੱਲ ਮਿਲਾ ਕੇ ਲੇਕਿਨ ਇਹ ਜਿਹੜੀ ਸਾਂਝ ਹੈ, ਜਿਹੜੀ ਸਾਨੂੰ ਲੱਗਦਾ ਹੈ ਕਿ ਵੀ ਕਿੰਨੀ ਅਹਿਮ ਹੈ, ਇਹ ਦੁਸ਼ਮਣ ਜਿਹਨੇ ਕਿ ਸੰਤਾਲੀ ਤੋਂ ਬਾਅਦ ਵੀ ਨਹੀਂ ਤਾਂ ਕਿੰਨੇ ਐਗਰੀਮੈਂਟ ਇਹਨਾਂ ਦੇ ਹੋਏ।
ਜੀ।
ਸ਼ਿਮਲਾ ਪੈਕਟ ਦੇ ਵਿੱਚ ਤੁਸੀਂ ਹੋਰ ਗੱਲਾਂ ਮਨਵਾ ਰਹੇ ਹੋ, ਤੁਸੀਂ ਜਿਹੜਾ ਉਹ ਇਸ ਇਸ਼ੂ ਕਰਤਾਰਪੁਰ ਕੋਰੀਡੋਰ ਦਾ, ਕਰਤਾਰਪੁਰ ਲਾਂਘੇ ਦਾ ਤੁਸੀਂ ਮਸਲਾ ਦੇਖ ਲਓ। ਪਾਕਿਸਤਾਨ ਦੇ ਹਰ ਹਾਕਮ ਨੇ ਕਿਹਾ ਕਿ ਭਾਈ ਆ ਜਾਓ, ਉਹਨਾਂ ਅਸੀਂ ਸੜਕ ਉਹਨਾਂ ਨੇ ਬਣਾਈ ਹੋਈ ਹੈ ਸਾਡੇ ਵੱਲੋਂ, ਜਿਹੜਾ ਉਹ ਸਵੇਰੇ ਆਓ ਸ਼ਾਮ ਨੂੰ ਚਲੇ ਜਾਓ। ਲੇਕਿਨ ਇਹ ਆਨੇ ਬਹਾਨੇ ਜਿਹੜਾ Punjab ਅਸੈਂਬਲੀ ਨੇ ਇੰਡੀਅਨ ਆਕੂਪਾਈਡ Punjab ਦੀ ਯੂਨੈਨਿਮਸਲੀ ਪਾਸ ਕੀਤਾ ਹੋਇਆ ਕਿ ਕਰਤਾਰਪੁਰ ਲਾਂਘਾ ਬਣਾਓ, ਲੇਕਿਨ ਉਹਨਾਂ ਨੇ ਨਹੀਂ ਮੰਨਿਆ।
ਜੀ।
ਔਰ ਜਿਵੇਂ ਐਤਕੀ ਦੋਨੋਂ ਹੀ ਮੌਕਿਆਂ ਤੇ ਗੁਰੂ ਅਰਜਨ ਸਾਹਿਬ ਦੇ ਸ਼ਹੀਦੀ ਪੁਰਬ ਮੌਕੇ ਵੀ ਔਰ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਮੌਕੇ ਵੀ ਜਿਵੇਂ ਜਥੇ ਭੇਜਣ ਤੋਂ ਨਾ ਕੀਤੀ ਸਰਕਾਰ ਨੇ, ਸ਼੍ਰੋਮਣੀ ਕਮੇਟੀ ਵੱਲੋਂ ਆਪਣੇ ਪਾਸਪੋਰਟ ਭੇਜੇ ਜਾਣ ਦੇ ਬਾਵਜੂਦ, ਤੇ ਜੇ ਤਿੰਨ ਸੌ ਦੇ ਕਰੀਬ ਸਿੱਖ ਯਾਤਰੂਆਂ ਨੂੰ ਭਾਈ ਮਰਦਾਨਾ ਕੀਰਤਨ ਦਰਬਾਰ ਸੁਸਾਇਟੀ ਦੇ ਰਾਹੀਂ ਵੀਜ਼ੇ ਪਾਕਿਸਤਾਨੀ ਹਾਈ ਕਮਿਸ਼ਨ ਨੇ ਦਿੱਤੇ ਔਰ ਉਹ ਸਟੇਸ਼ਨ ਤੇ ਅਟਾਰੀ ਰੁਲਦੇ ਰਹੇ, ਉਹਨਾਂ ਨੂੰ ਜਿਹੜਾ ਉਵੇਂ ਹੀ ਜਿਹੜਾ ਉਹ ਵਾਪਸ ਭੇਜਿਆ ਗਿਆ। ਹੁਣ ਇਸ ਦੇ ਉੱਤੇ ਅਸੀਂ ਤਾਂ ਸੈਗਮੈਂਟ ਕੀਤਾ ਹੀ ਸੀ, ਪਰ ਮੈਂ ਇਹ ਦੇਖਦਾ ਜਦੋਂ ਮੈਂ ਕਿਹਾ ਵੀ ਮੈਨੂੰ ਹੈਰਾਨੀ ਹੈ ਵੀ ਸਾਡੀ ਧਰਮੀ ਕੌਮ ਦੁਨੀਆ ਭਰ 'ਚ ਇਹ ਕਿਸੇ ਹੋਰ ਨਾਲ ਹੋਇਆ ਹੁੰਦਾ।
ਜੀ।
ਇਜ਼ਰਾਈਲੀਆਂ ਨੇ ਦੋ ਸੋਲਜਰ ਉਹਨਾਂ ਦੇ ਮਾਰੇ ਗਏ ਤਾਂ ਅਲ ਅਕਸਾ ਮੌਸਕ ਹੈ ਬੜੀ ਵੱਡੀ, ਇਸਲਾਮ ਦੇ ਵਿੱਚ ਮੱਕੇ ਮਦੀਨੇ ਤੋਂ ਬਾਅਦ ਹੋਲੀ ਮੰਨੀ ਜਾਂਦੀ ਹੈ, ਔਰ ਉੱਥੇ ਹੀ ਜਿਹੜੀ ਹੈ ਉਹ ਉਹਨਾਂ ਦੀ ਵੀ ਹੈ, ਯਹੂਦੀਆਂ ਦਾ ਵੀ ਪਾਰਟ ਹੈ, ਤਿੰਨੋਂ ਹੀ ਮਜ਼ਹਬਾਂ ਦਾ। ਰੋਕਾ ਦਾ ਡੋਮ ਉਹਨੂੰ ਕਹਿੰਦੇ ਨੇ, ਉਹ ਦਾ ਰੌਕ, ਪਤਾ ਨਹੀਂ ਡੋਮ ਆਫ the rock ਕਿ ਰੌਕ ਆਫ ਦਾ ਡੋਮ, ਕੁਛ ਇਸ ਕਿਸਮ ਦਾ ਹੈ ਉਹਦਾ ਨਾਮ।
ਜੀ।
ਔਰ ਉਹ ਉਹਨਾਂ ਨੇ ਮੈਟਲ ਡਿਟੈਕਟਰ ਲਾ ਦਿੱਤੇ, ਹੁਣੇ ਦੀ ਗੱਲ ਹੈ ਤਿੰਨ ਚਾਰ ਦਿਨ ਪਹਿਲਾਂ ਦੀ, ਕਿ ਜੀ ਅੰਦਰ ਜਿਹੜੇ ਆਣਗੇ ਔਰ ਜਿਹੜੇ ਵੱਡੀ ਗਿਣਤੀ ਸਾਡੇ ਮੁਸਲਮਾਨ ਭਰਾ ਨੇ ਉਹ ਬਾਹਰ ਬੈਠੇ ਨੇ ਕਿ ਵੀ ਅਸੀਂ ਆਪਣੀ ਇਹ ਹੋਲੀ ਮੌਸਕ ਇਹਨਾਂ ਚੋਂ ਲੰਘ ਕੇ ਨਹੀਂ ਜਾਣਾ, ਤੁਸੀਂ ਕੌਣ ਹੋ ਪਾਬੰਦੀ ਉਹਦੀ। ਹਾਲਾਂਕਿ ਕਸਟੋਡੀਅਨ ਜਿਹੜਾ ਉਹ ਜਾਰਡਨ ਹੈ ਤੇ ਹੈ ਉਹ ਜੈਰੂਸ਼ਲਮ 'ਚ ਹੈ। ਹੁਣ ਮਤਲਬ ਔਰ ਪੂਰੇ ਇਸਲਾਮਿਕ ਜਗਤ ਦੇ ਵਿੱਚ ਵਾਵੇਲਾ ਹੋਇਆ ਇਸ ਗੱਲ ਦੇ ਉੱਤੇ, ਰਾਈਟਲੀ ਸੋ। ਪਰ ਮੈਂ ਸਮਝਦਾ ਵੀ ਇੰਨਾ ਵੱਡਾ ਵਾਕਿਆ ਆ ਜੋ ਇਹਨਾਂ ਨੇ ਕੀਤਾ ਸਾਡੇ ਸਾਨੂੰ ਗੁਰਦੁਆਰਿਆਂ ਦੇ ਦਰਸ਼ਨ ਦੀਦਾਰ ਤੋਂ ਵਾਂਝਿਆ ਕਰਨ ਦਾ, ਕੋਈ ਰਿਐਕਸ਼ਨ ਨਹੀਂ, ਐਵੇਂ ਇੱਕ ਅੱਧਾ ਕਸਟਮਰੀ ਜਿਹਾ ਬਿਆਨ ਬਡੂੰਗਰ ਦਾ ਆ ਗਿਆ ਔਰ ਦੁਨੀਆ 'ਚ ਵੀ ਕੋਈ ਨਹੀਂ।
ਜੀ।
ਔਰ ਮੈਂ ਸਮਝਦਾ ਵੀ ਜਿਹੜੇ ਥੋੜੇ ਬਹੁਤ ਇੰਟੈਲੈਕਚੁਅਲ ਸਿੱਖ ਨੇ, ਔਰ ਇਹਨਾਂ 'ਚ ਇੱਕ ਤ੍ਰਿਦਵੇਸ਼ ਸਿੰਘ ਮੈਣੀ, ਇਹ ਜਦੋਂ ਮਾਸਟਰਸ ਕਰਦਾ ਸੀ ਇੱਥੇ ਅਮਰੀਕਨ ਯੂਨੀਵਰਸਿਟੀ ਮੈਰੀਲੈਂਡ, ਤੇ ਮੈਂ ਮੈਨੂੰ ਮਿਲਣ ਦਾ ਵੀ ਮੌਕਾ ਮਿਲਿਆ, ਇਹਦੀ ਕਿਤਾਬ ਵੀ ਸੀ ਇਸ ਤੇ ਕਿ ਵੀ ਦੋਨਾਂ ਦੇਸ਼ਾਂ ਦੀ ਸਾਂਝ 'ਚ ਇੱਕ ਚੰਗੀ ਗੱਲ ਹੋਏਗੀ, ਰਿਲੀਜੀਅਸ ਟੂਰਿਜ਼ਮ ਵਧੇਗਾ।
ਜੀ।
ਸੋ ਉਹਦਾ ਇੱਕ ਆਰਟੀਕਲ, ਔਰ ਅੱਜ ਕੱਲ ਮੈਂ ਦੇਖਿਆ ਕਿ ਵੀ ਇਹ ਮਿਸਟਰ ਮੈਨੀ ਜਿਹੜੇ ਨੇ ਇਹ ਨਿਊ ਦਿੱਲੀ ਦੇ ਵਿੱਚ, ਨਵੀਂ ਦਿੱਲੀ 'ਚ ਫੋਰਨ ਪਾਲਿਸੀ ਐਨਾਲਿਸਟ ਦੇ ਤੌਰ ਤੇ ਨੇ ਔਰ ਇਹਨਾਂ ਦਾ ਜਿਹੜਾ ਰਾਈਟ ਅਪ ਹੈ ਇਸ ਮੈਗਜ਼ੀਨ 'ਚ, ਦਾ ਕੁਇੰਟ ਦੇ ਵਿੱਚ ਛਪਿਆ, "Tale of Two Punjabs: The New Knots in Sikh Jatha Pilgrimage to Pak", ਕਿ ਵੀ ਇਹ ਨਵੀਆਂ ਰੁਕਾਵਟਾਂ, ਨਵੀਂ ਗੰਢ ਦੇ ਦਿੱਤੀ ਹੈ ਔਰ ਇਹ ਦੋ ਪੰਜਾਬਾਂ ਦੀ ਕਹਾਣੀ।
ਜੀ
ਸੋ ਉਹਦੇ ਚ ਉਹਨਾਂ ਨੇ ਇਹ ਕਿਹਾ ਕਿ ਵੀ ਇਹ ਜਿਹੜਾ ਇੱਕ ਲਿੰਕ ਰਿਲੀਜੀਅਸ ਪਿਲਗ੍ਰਿਮੇਜ ਜਿਹੜਾ ਉਹ ਸਿੱਖ ਕਮਿਊਨਿਟੀ ਦਾ ਜਾਰੀ ਰਹਿਣਾ ਚਾਹੀਦਾ ਹੈ। ਇਹੀ ਇੱਕ ਲਿੰਕ ਹੈ ਔਰ ਜਿਹਨੂੰ ਅਸੀਂ ਜਥਾ ਕਹਿੰਦੇ ਹਾਂ, ਜਿਹੜੇ ਜਾਂਦੇ ਨੇ ਔਰ ਉਹ ਚਾਰ ਓਕੇਜ਼ਨਸ ਦੇ ਉੱਤੇ, ਜਿਵੇਂ ਮੈਂ ਦੱਸਿਆ, ਉਹ ਵਿਜ਼ਿਟ ਕਰਦੇ ਨੇ। ਔਰ ਸ਼ਿਮਲਾ ਐਗਰੀਮੈਂਟ ਜਿਹੜਾ ਹੈ ਉਹ ਉਹਦੇ ਚ ਵੀ ਇਸ ਚਾਰ ਓਕੇਜ਼ਨਸ ਦੇ, ਹਾਲਾਂ ਇਹ ਗੱਲ ਲਿਆਕਤ ਅਲੀ ਪੈਕਟ ਪਹਿਲਾਂ ਹੋਇਆ ਸੀ, ਫਿਰ ਇਹ ਸੀ ਕਿ ਉੱਨੀ ਸੌ ਚੁਹੱਤਰ ਚ ਦੋਨਾਂ ਮੁਲਕਾਂ ਨੇ ਸਾਈਨ ਕੀਤਾ visa agreement for providing each other citizens access to certain places of religious worship। ਔਰ ਇਹ ਜਿਹੜਾ ਸਿੱਖ ਇੰਡੀਅਨ ਪਿਲਗ੍ਰਿਮਸ ਨੂੰ ਅਠਾਰਾਂ ਸ਼ਰਾਈਨਸ ਜਾਣ ਦਾ ਜਿਹੜਾ ਉਹ ਹੋਇਆ ਉੱਨੀ ਸੌ ਚੁਹੱਤਰ ਦੇ ਵਿੱਚ।
ਜੀ
ਫਿਰ ਉਹਨਾਂ ਨੇ ਕਿਹਾ ਕਿ ਵੀ ਇਹ ਪ੍ਰਾਈਮ ਮਿਨਿਸਟਰ ਮਨਮੋਹਨ ਸਿੰਘ ਨੇ ਇਨੌਗਰਲ ਸਰਵਿਸ ਤੋਂ ਅੰਮ੍ਰਿਤਸਰ ਨਨਕਾਣਾ ਸਾਹਿਬ ਬੱਸ ਸਰਵਿਸ ਮਾਰਚ ਦੋ ਹਜ਼ਾਰ ਛੇ ਸ਼ੁਰੂ ਹੋਈ, ਤਾਂ ਉਹਨਾਂ ਨੇ ਬਿਲਕੁਲ ਠੀਕ ਕਿਹਾ ਸੀ, "Ever since the independence of our country in nineteen forty-seven, every morning every devout Sikh prays to let us have free access to gurdwaras left behind the Pakistan. Am- amidst the endless bickerings between the two nation states, two books have sought to highlight strong connection of Sikh faith with Pakistan: Amardeep Singh's Lost Heritage, The Sikh Legacy in Pakistan, and Walking with Nanak by Haroon Khalid and Pakistani scholar and Pakistani scholar." ਇਹ ਆਰਟੀਕਲ ਵਾਲੇ ਨੇ ਜ਼ਿਕਰ ਕੀਤਾ ਕਿ ਵੀ ਆਹ ਦੋ ਕਿਤਾਬਾਂ ਇਸ ਪਾਸੇ ਵੱਲ ਰੈਫਰ ਕਰਦੀਆਂ।
ਜੀ।
ਪਰ ਮਨਮੋਹਨ ਸਿੰਘ ਨੇ ਚਲਾ ਤਾਂ ਦਿੱਤੀ ਨਨਕਾਣਾ ਸਾਹਿਬ ਅੰਮ੍ਰਿਤਸਰ ਬੱਸ, ਪਰ ਕੋਈ ਸਬਸਿਡਾਈਜ਼ ਨਹੀਂ ਕੀਤਾ ਔਰ ਉਹ ਆਮ ਨਾਲੋਂ ਟਿਕਟ ਮਹਿੰਗੀ ਹੈ ਔਰ ਇੰਨਾ ਉਹਦਾ ਬੁਰਾ ਹਾਲ ਹੁੰਦਾ ਹੈ ਕਿ ਵੀ ਉਹਦੀ ਕਲੀਅਰੈਂਸ ਲੈਣ ਲਈ ਦਿੱਲੀ ਜਾਓ, ਦੂਜਾ ਜਾਓ, ਕਿ ਲੋਕ ਜਾਣਾ ਹੀ ਨਹੀਂ। ਉਹ ਕਹਿੰਦੇ ਵੀ ਇਹ ਤਾਂ ਬਿਗ ਹੈਸਲ ਹੈ। ਉਹਨੂੰ ਕੋਈ ਫਰੈਂਡਲੀ ਨਹੀਂ ਬਣਾਇਆ ਕਿ ਵੀ ਤੁਸੀਂ ਤੁਹਾਨੂੰ ਉੱਥੇ ਵੀਜ਼ਾ ਲੱਗ ਜਾਣ। ਕਿੰਨਿਆਂ ਨੇ ਮੰਗ ਹੁੰਦੀ ਰਹੀ ਕਿ ਤੁਸੀਂ ਵਾਹਗਾ ਦੇ ਉੱਤੇ ਲਾ ਦਿਓ, ਕਿ ਸਟੈਂਪ ਲਾ ਕੇ ਤੁਸੀਂ ਉੱਥੇ ਲੈ ਲਓ, ਪਰ ਨਹੀਂ, ਇਹ ਸਾਰਿਆਂ ਨੂੰ।
ਜੀ
ਫਿਰ ਉਹਨਾਂ ਨੇ ਜਿਹੜੇ ਮਿਸਟਰ ਮੈਨੀ ਨੇ ਕਿਹਾ ਕਿ ਵੀ ਇਹ ਜਿਹੜੀਆਂ ਨੇ people to people ties Amritsar Nankana Sahib bus service ਨਾਲ ਕੋਈ ਬਹੁਤੀਆਂ ਸ਼ੁਰੂ ਨਹੀਂ ਹੋ ਸਕੀਆਂ। ਫਿਰ apart from easing out visa procedures and making religious pilgrimage to Nankana Sahib and Panja Sahib less tedious, the Sikh community has also been pitching for a religious corridor between Dera Baba Nanak and Darbar Sahib, Kartarpur corridor ਦੀ ਗੱਲ। ਫਿਰ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜਾ it would be pertinent to point out that the number of studies published in Pakistan have argued that Pakistan would benefit economically from visits by Hindu and Sikh pilgrims, ਕਿ ਪਾਕਿਸਤਾਨ ਦੇ ਵਿੱਚ ਤਾਂ ਕੰਜੀਨੀਅਲ ਐਨਵਾਇਰਮੈਂਟ ਹੈ। ਉਹਨਾਂ ਦੇ ਜਿਹੜੇ ਰਾਈਟਰ ਨੇ ਉਹ ਵੀ ਕਹਿੰਦੇ ਨੇ ਕਿ ਭਾਈ ਇਹਦੇ ਨਾਲ ਸਾਡਾ ਰਿਲੀਜੀਅਸ ਟੂਰਿਜ਼ਮ ਵਧੇਗਾ।
ਜੀ
ਔਰ ਉਹਨਾਂ ਨੇ of late, however, there has been more than one instance where Sikh jathas have been inconvenienced and despite having valid visas, they were unable to travel. ਉਹਨੇ ਕਿਹਾ ਜੀ ਆ ਹੋ ਰਿਹਾ ਵੀ ਵੀਜ਼ੇ ਵੀ ਨੇ, ਵੈਲਿਡ ਵੀਜ਼ੇ ਨੇ, ਪਰ ਉਹਨਾਂ ਨੂੰ ਜਿਹੜਾ ਹੈ ਉਹ ਅਲਾਉ ਨਹੀਂ ਕੀਤਾ ਜਾਂਦਾ। ਔਰ ਇਹ ਜਿਹੜਾ ਮੈਂ ਅੱਗੇ ਜ਼ਿਕਰ ਕੀਤਾ ਕਿ ਮਈ ਦੋ ਹਜ਼ਾਰ ਸਤਾਰਾਂ ਚ ਐਸਜੀਪੀਸੀ ਨੇ ਕੈਂਸਲ ਕੀਤਾ ਜਥਾ, ਕਿਉਂਕਿ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਨੇ ਕਿਹਾ ਕਿ ਵੀ ਅਸੀਂ ਗਰੁੱਪ ਦੀ ਸਿਕਿਉਰਿਟੀ ਦੀ ਜ਼ਿੰਮੇਵਾਰੀ ਨਹੀਂ ਲੈ ਸਕਦੇ। ਫਿਰ ਜਿਹੜਾ ਐਸਜੀਪੀਸੀ cancelled the jatha at the last minute. ਫਿਰ ਅੱਠ ਜੂਨ ਨੂੰ ਜਿਹੜਾ ਸਿੱਖ ਪਿਲਗ੍ਰਿਮ ਦਾ ਜਥਾ ਹੈ, ਜਿਹੜਾ ਗੁਰੂ ਅਰਜਨ ਸਾਹਿਬ ਦੇ ਸ਼ਹੀਦੀ ਲਈ ਜਾ ਰਹੇ ਸੀ, ਉਹਨਾਂ ਨੂੰ ਨਹੀਂ ਜਾਣ ਦਿੱਤਾ ਗਿਆ। ਅਟਾਰੀ ਸਪੈਸ਼ਲ ਟ੍ਰੇਨ ਵੇਟ ਕਰ ਰਹੀ ਸੀ ਦੂਜੇ ਪਾਸਿਓਂ, ਪਰ ਉਹਨਾਂ ਨੂੰ ਜਿਹੜਾ ਖੱਜਲ ਖਰਾਬ ਕਰਕੇ ਵਾਪਸ ਮੋੜਿਆ ਗਿਆ।
ਜੀ।
ਤਿੰਨ ਸੌ ਯਾਤਰੂ ਜਿਹੜੇ ਨੇ, ਉਹਨਾਂ ਨੇ ਜਾਣਾ ਸੀ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦੀ ਬਰਸੀ ਲਈ, ਉਹਨਾਂ ਨੂੰ ਵੀ ਨਹੀਂ ਜਾਣ ਦਿੱਤਾ ਗਿਆ। ਔਰ ਇਹਦੇ ਜਿਹੜੇ Sikh pilgrims who were not just from Punjab but also New Delhi and Haryana were infuriated, and sections of Pakistani media as well as sections of Pakistan government didn't miss the opportunity to raise this issue, adding it up with conspiracy theories. ਔਰ ਇਹਦੇ ਤੇ ਸਿੱਖਾਂ ਨੇ ਪ੍ਰੋਟੈਸਟ ਵੀ ਕੀਤੇ, ਪਾਕਿਸਤਾਨ ਦੇ ਸਿੱਖਾਂ ਨੇ, ਵਾਹਗਾ ਬਾਰਡਰ ਦੇ ਨੇੜੇ ਵੀ, ਲਾਹੌਰ ਵੀ, ਕਿ ਭਾਈ ਇਹ ਸਾਡੇ ਭਰਾ ਆਉਣਾ ਚਾਹੁੰਦੇ ਨੇ, ਤੁਸੀਂ ਕਿਉਂ, ਵੀਜ਼ੇ ਨੇ ਉਹਨਾਂ ਦੇ ਕੋਲ।
ਜੀ।
ਔਰ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰੋਟੈਸਟ ਸੱਤ ਜੁਲਾਈ ਨੂੰ ਵੀ ਹੋਇਆ, blaming India for not allowing Sikh pilgrims to visit Pakistan. ਫਿਰ ਉਹ ਕਹਿੰਦਾ ਜੀ ਕਿ ਭਾਵੇਂ ਕੋਈ ਵੀ ਕਾਰਨ ਹੋਏ, there must be greater clarity on people to people exchanges. The religious pilgrimages must be given priority by the Government of India.
ਜੀ।
ਔਰ ਫਿਰ ਉਹਨੇ ਜਿਵੇਂ ਮੈਂ ਜ਼ਿਕਰ ਕਰਕੇ ਹਟਿਆ ਕਿ ਵੀ China has denied Hindu pilgrims access to Kailash Mansarovar through Nathula Pass and Government of India has rightly and understandably taken up the issue. New Delhi also needs to clarify the reasons for Sikh Jatha encountering challenges. ਹੁਣ ਇਹ ਜਿਹੜਾ ਸਿੱਖ ਇੰਟੈਲੈਕਚੁਅਲ ਕਿਤੇ ਵੀ ਬੈਠੇ, ਭਾਵੇਂ ਦਿੱਲੀ 'ਚ ਬੈਠਾ, ਜੇ ਬੜੇ ਉਹ ਜਿਹਨੂੰ ਕਹਿੰਦੇ ਨੇ ਵੀ ਕੰਨਾਂ 'ਚ ਗੋਸ਼ਿਆਂ ਵਾਂਗ ਗੱਲ ਕਰ ਰਿਹਾ, ਖੁੱਲ੍ਹ ਕੇ ਨਹੀਂ ਹੈ। ਇਹ ਵੀ ਨਹੀਂ ਹੋਣਾ ਚਾਹੁੰਦਾ ਵੀ ਕੱਲ੍ਹ ਨੂੰ ਕਹਿਣ ਜੀ ਤੁਸੀਂ ਐਂਟੀ India ਹੋ, ਸੈਡੀਸ਼ਨ 'ਚ ਆ ਜਾਣ।
ਜੀ।
ਲੇਕਿਨ ਉਹ ਜਿਹੜੇ ਨੁਕਤੇ ਅਸੀਂ ਉਠਾਏ, ਉਹ ਸਾਰੇ ਹੀ ਇਸ ਆਰਟੀਕਲ ਦੇ ਵਿੱਚ ਡਿਸਕਸ ਕੀਤੇ ਨੇ। ਔਰ ਉਹਨਾਂ ਨੇ ਕਿਹਾ ਵੀ ਇਹ ਐਂਡ ਕੀਤਾ ਉਹਨੇ ਕਿ ਵੀ ਆਇਰਨੀਜ਼ ਕੀ ਨੇ। The well heeled do not have any problem in traveling to and fro in India. Sections of English speaking elite, mostly in New Delhi, whose link with Pakistan is through their time spent in U S or U K, give little importance to important links between both countries such as Jatha. ਉਹਨੇ ਕਿਹਾ ਜਿਹੜੇ ਦਿੱਲੀ 'ਚ ਵੈਲ ਟੂ do ਨੇ ਜਾਂ ਜਿਨ੍ਹਾਂ ਦੇ ਕਨੈਕਸ਼ਨ, ਉਹਨਾਂ ਨੂੰ ਤਾਂ ਕੋਈ ਦਿੱਕਤ ਨਹੀਂ ਹੁੰਦੀ, ਉਹ ਜਦੋਂ ਮਰਜ਼ੀ ਆਉਂਦੇ ਨੇ, ਚਲੇ ਜਾਂਦੇ ਨੇ। ਸਿਰਫ ਜਿਹੜੇ ਜਥੇ ਵਿਚਾਰੇ ਧਾਰਮਿਕ ਤੌਰ ਤੇ ਉਹਨਾਂ ਦਾ, ਉਹਨਾਂ ਨੂੰ, while newspapers have covered the issue, One has seen very few opinion or editorial pieces highlighting the problems being faced by those Sikh pilgrims. ਉਹਨੇ ਕਿਹਾ ਜੀ ਖਬਰ ਤਾਂ ਮਾੜੀ ਜਿਹੀ ਲੱਗੀ, ਪਰ ਕੋਈ ਰਾਈਟ ਅਪ, ਕੋਈ ਐਡੀਟੋਰੀਅਲ, ਕੋਈ ਕਿਤੇ ਦੇਖਣ ਚ ਨਹੀਂ ਆਇਆ ਭਾਰਤ ਭਰ ਦੇ ਵਿੱਚ ਕਿ ਭਾਈ ਸਿੱਖਾਂ ਦੇ ਤੁਸੀਂ ਧਾਰਮਿਕ ਹੱਕਾਂ ਤੋਂ ਉਹਨਾਂ ਨੂੰ ਜਿਹੜਾ ਉਹ ਜੁਦਾ ਕਰ ਰਹੇ ਹੋ, ਉਹਨਾਂ ਨੂੰ ਉਹਦੇ ਤੋਂ ਜਿਹੜਾ ਉਹ ਕੱਟ ਰਹੇ ਹੋ।
ਜੀ
ਔਰ ਇਹ ਸਾਰਾ ਜਿਹੜਾ ਇਹ ਸਭ ਤੋਂ ਵੱਡਾ ਜਿਹੜੀ ਆਇਰਨੀ ਹੈ ਇਹ ਹੈ ਸਿਚੁਏਸ਼ਨ ਦੀ। ਪਰ ਮੈਂ ਸਮਝਦਾ ਕਿ ਵੀ ਫਿਰ ਵੀ ਮੈਂ ਐਪਰੀਸ਼ੀਏਟ ਕਰਦਾ ਇਸ ਵੀਰ ਨੂੰ, ਇਹ ਇੱਕ ਚੰਗੀ ਭਾਵਨਾ ਦੇ ਨਾਲ ਲਿਖਿਆ ਹੋਇਆ ਆਰਟੀਕਲ ਹੈ, ਤ੍ਰਿਦਵੇਸ਼ ਸਿੰਘ ਮੈਣੀ।
ਜੀ
ਔਰ ਮੈਂ ਸਮਝਦਾ ਵੀ ਇਹ ਸਾਨੂੰ ਦੇਖਣਾ ਹੋਏਗਾ ਕਿ ਵੀ ਕੀ ਸਾਨੂੰ ਆਪਣੀ ਹੁਣ ਧਾਰਮਿਕ ਆਜ਼ਾਦੀ ਵੀ ਨਹੀਂ ਚਾਹੀਦੀ, ਉਹ ਵੀ ਅਸੀਂ ਵੇਚ ਦਿੱਤੀ ਹੈ ਇਹਨਾਂ ਦੇ ਹੱਥ 'ਚ ਮੋਦੀ ਕਿਆਂ ਦੇ, ਜਦੋਂ ਚਾਹਣਗੇ ਸਾਨੂੰ ਜਾਣ ਦੇਣਗੇ, ਜਦੋਂ ਚਾਹਣਗੇ ਨਹੀਂ ਜਾਣ ਦੇਣਗੇ। ਤਾਂ ਅਰਦਾਸ ਅਸੀਂ ਕਰੀ ਜਾਣੀ ਹੈ ਕਿ ਮਹਾਰਾਜ ਖੁੱਲੇ ਦਰਸ਼ਨ ਦੀਦਾਰ ਤੇ ਦਿਓ, ਤੇ ਜਿਨ੍ਹਾਂ ਨੇ ਤੁਹਾਡੇ ਦਰਸ਼ਨ ਦੀਦਾਰ ਰੋਕੇ ਹੋਏ ਨੇ ਉਹਨਾਂ ਵੱਲ ਤੁਸੀਂ ਅੱਖ ਨਾ ਕਰੋ ਜਾਂ ਉਹਨਾਂ ਵੱਲ ਮੁੜੋ ਨਾ।
ਜੀ
ਇਹ ਕਿਹੜੀ ਸਿੱਖੀ ਤੇ ਕਿਹਨੂੰ ਅਸੀਂ ਜਾ ਕੇ ਅੱਗੇ ਮੂੰਹ ਦਿਖਾਣਾ?
ਜੀ ਡਾਕਟਰ ਸਾਹਿਬ, ਬਿਲਕੁਲ। ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short break.